ਹਾਂ, ਆਈ ਆਈ ਆਈ। ਦੀਦੀ, ਕੀ ਹੋਇਆ ਵਾ? ਨਾ ਰੋਵੋ ਤੁਸੀਂ, ਬਸ ਕਰੋ। ਪਤਾ ਨਹੀਂ ਆ ਕਦੋਂ ਤੱਕ ਇਹ ਸਾਰਾ ਕੁਝ ਤੁਹਾਡੇ ਨਾਲ ਹੁੰਦਾ ਰਹਿਣਾ ਵਾ। ਮੇਰੀ ਗੱਲ ਸੁਣੋ, ਮੈਨੂੰ ਨਹੀਂ ਚੰਗਾ ਲੱਗਦਾ ਜਦੋਂ ਤੁਸੀਂ ਰੋਂਦੇ ਜੇ, ਤੇ ਮੈਨੂੰ ਇਹ ਵੀ ਨਹੀਂ ਚੰਗਾ ਲੱਗਦਾ ਜਦੋਂ ਇਹ ਗੱਲ-ਗੱਲ ਦੇ ਉੱਤੇ ਇਸ਼ਿਕਾ ਨੂੰ ਮਿਹਣੇ ਮਾਰਦੇ ਆ। ਕਦੋਂ ਤੱਕ? ਮੰਨਿਆ ਵਾ ਕਿ ਇੱਕ ਔਰਤ ਬਹੁਤ ਕੁਝ ਸਹਿਣ ਕਰਦੀ ਹੈ, ਪਰ ਇਸ ਘਰ ਦੇ ਵਿੱਚ ਤੇ ਇੰਨਾ ਕੁਛ ਨੂੰਹਾਂ ਦੇ ਨਾਲ ਹੁੰਦਾ ਵਾ, ਕੋਈ ਬੋਲਣ ਵਾਲਾ ਹੀ ਨਹੀਂ ਆ।
ਕਿਰਨ, ਹੁਣ ਇੱਥੇ ਬੋਲ ਕੇ ਕਰਾਂਗੇ ਵੀ ਕੀ? ਇੱਥੇ ਕੋਈ ਕਿਸੇ ਦੀ ਸੁਣਨ ਨੂੰ ਤਿਆਰ ਹੀ ਨਹੀਂ। ਨਾਲੇ ਇੱਥੇ ਕਿਸੇ ਨੂੰ ਕਿਸੇ ਦੇ ਦੁੱਖ ਨਾਲ ਕੋਈ ਮਤਲਬ ਨਹੀਂ। ਤੇ ਜੇ ਮੈਂ ਆਪਣੇ ਆਦਮੀ ਨਾਲ ਵੀ ਗੱਲ ਕਰਨੀ ਚਾਹਾਂ ਤੇ ਉਹਨੂੰ ਵੀ ਸ਼ਾਇਦ ਇੰਜ ਲੱਗਦਾ ਕਿ ਮੈਂ ਹੀ ਹਰ ਪਾਸੇ ਗਲਤ ਹਾਂ, ਬਾਕੀ ਸਭ ਠੀਕ ਹੈ। ਨਾਲੇ ਮੇਰੀ ਤਾਂ ਕਿਸਮਤ ਹੀ ਇੱਦਾਂ ਦੀ ਹੈ, ਨਾ ਮੈਂ ਆਪਣੇ ਪੇਕੇ ਕੁਝ ਦੱਸ ਸਕਦੀ ਹਾਂ, ਤੇ ਜੇ ਇਹਨਾਂ ਨੂੰ ਗੱਲ ਕਰੋ ਤੇ ਇੱਕ ਦੀਆਂ ਅੱਗੋਂ ਦਸ ਬਣਾਉਂਦੇ ਆ। ਤੈਨੂੰ ਪਤਾ, ਜਦੋਂ ਆ ਇਸ਼ਿਕਾ ਨੂੰ ਕੁਝ ਕਹਿੰਦੇ ਨੇ ਨਾ, ਤੇ ਮੇਰੀ ਆਤਮਾ ਅੰਦਰ ਤੱਕ ਝੰਜੋੜੀ ਜਾਂਦੀ ਹੈ। ਮੇਰੇ ਕੋਲ ਇਹ ਸਭ ਕੁਝ ਬਰਦਾਸ਼ਤ ਨਹੀਂ ਹੁੰਦਾ। ਤੈਨੂੰ ਪਤਾ, ਇਸ਼ਿਕਾ ਦੀ ਖਾਤਰ ਮੈਂ ਚੁੱਪ ਰਹਿੰਦੀ ਹਾਂ, ਤੇ ਜੇ ਮੈਂ ਕੁਝ ਬੋਲੀ ਤੇ ਇਹਨਾਂ ਨੇ ਇਸ਼ਿਕਾ ਨੂੰ ਪਤਾ ਨਹੀਂ ਕੀ ਕੀ ਤਾਨੇ ਮਿਹਣੇ ਦੇਣੇ ਆ, ਕਿਉਂਕਿ ਉਹ ਤੇ ਉਹਨਾਂ ਨੂੰ ਪਸੰਦ ਹੀ ਨਹੀਂ ਹੈ। ਜਦੋਂ ਕਿ ਇਹਨਾਂ ਨੇ ਆਪ ਵੀ ਧੀ ਨੂੰ ਜਨਮ ਦਿੱਤਾ ਹੋਇਆ, ਇਹਨਾਂ ਦੇ ਘਰ ਵੀ ਧੀਆਂ ਹੋਈਆਂ ਸੀ, ਤਾਂ ਵੀ ਆ ਦੂਜਿਆਂ ਦੀ ਧੀ ਨੂੰ ਬੋਝ ਸਮਝਦੇ ਪਏ ਆ।
ਪਰ ਦੀਦੀ, ਮੇਰੀ ਗੱਲ ਸੁਣੋ, ਕਦੋਂ ਤੱਕ ਕਦੋਂ ਤੱਕ ਤੁਸੀਂ ਸਹਿੰਦੇ ਰਹੋਗੇ ਇਹਨਾਂ ਦਾ ਸਾਰਾ ਕੁਝ? ਤੁਸੀਂ ਮੇਰੀ ਗੱਲ ਧਿਆਨ ਦੇ ਨਾਲ ਸੁਣੋ, ਤੁਸੀਂ ਨਾ ਆਵਾਜ਼ ਉਠਾਓ, ਕਿਉਂਕਿ ਤੁਸੀਂ ਜਦੋਂ ਤੱਕ ਅੱਤਿਆਚਾਰ ਇਹਨਾਂ ਦਾ ਸਹਿੰਦੇ ਰਹੋਗੇ ਨਾ, ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਹੀ ਰਹਿਣੇ। ਜਦੋਂ ਤੁਸੀਂ ਇਹਨਾਂ ਦੇ ਖਿਲਾਫ ਆਵਾਜ਼ ਉਠਾਣੀ ਸਟਾਰਟ ਕਰਤੀ ਨਾ, ਫੇਰ ਇਹਨਾਂ ਨੂੰ ਪਤਾ ਲੱਗੂਗਾ।
ਨਹੀਂ ਕਿਰਨ, ਮੈਨੂੰ ਨਹੀਂ ਲੱਗਦਾ ਕਿ ਮੇਰੀ ਆਵਾਜ਼ ਉਠਾਉਣ ਤੇ ਇਹਨਾਂ ਤੇ ਕੋਈ ਅਸਰ ਹੋਊਗਾ। ਇੰਨੇ ਸਾਲ ਤੇ ਹੋ ਗਏ ਆ ਹੁਣ।
ਇਹੋ ਹੀ ਤੇ ਗਲਤੀ ਆ ਤੁਹਾਡੀ, ਇੰਨੇ ਸਾਲ ਹੋ ਗਏ ਤੁਸੀਂ ਸਾਰਾ ਕੁਝ ਚੁੱਪਚਾਪ ਸਹਿੰਦੇ ਰਹੇ ਜੇ, ਬਿਨਾਂ ਕਿਸੇ ਨੂੰ ਦੱਸੇ, ਬਿਨਾਂ ਪੁ- ਕਿਸੇ ਨੂੰ ਪੁੱਛੇ। ਤੁਸੀਂ ਇੱਥੋਂ ਤੱਕ ਕਿ ਆਪਣੀ ਮੰਮੀ ਨੂੰ ਦੱਸਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਕੀ ਪਤਾ ਉਹ ਕਿਸੇ ਗੱਲ ਦਾ ਸੋਲੂਸ਼ਨ ਹੀ ਕੱਢ ਦਿੰਦੇ। ਉਹ ਵੱਡੇ ਆ, ਇੱਥੇ ਤੇ ਸਾਰੇ ਵੱਡੇ ਹੈ ਹੀ ਆ, ਪਰ ਇਹਨਾਂ ਚਾਰਾਂ ਦੇ ਵਿੱਚ ਕੋਈ ਵੀ ਮੈਨੂੰ ਸਮਝਦਾਰ ਅੱਜ ਤੱਕ ਨਹੀਂ ਲੱਗਾ।
ਹੂੰ ਤੂੰ ਕਹਿੰਨੀ ਆ ਪੇਕਿਆਂ ਨੂੰ ਦੱਸ ਦਿੰਦੇ। ਜਦੋਂ ਧੀਆਂ ਦੀ ਡੋਲੀ ਉੱਠਦੀ ਆ ਨਾ, ਤੇ ਮਾਂ ਪਿਓ ਉਦੋਂ ਕੀ ਕਹਿੰਦੇ ਆ ਧੀਆਂ ਨੂੰ ਕਿ ਅੱਜ ਤੋਂ ਸਹੁਰਿਆਂ ਦੀ ਗੱਲ ਸਹੁਰਿਆਂ 'ਚ ਤੇ ਪੇਕਿਆਂ ਦੀ ਗੱਲ ਪੇਕਿਆਂ ਤੱਕ ਰੱਖੀ, ਉੱਧਰ ਦੀ ਗੱਲ ਉੱਧਰ ਤੇ ਇੱਧਰ ਦੀ ਉੱਧਰ ਨਾ ਕਰੀ। ਮਾੜੀਆਂ ਮੋਟੀਆਂ ਤੇ ਘਰਾਂ 'ਚ ਗੱਲਾਂ ਹੋ ਹੀ ਜਾਂਦੀਆਂ, ਤੇ ਤੂੰ ਆਪੇ ਹੀ ਦੇਖੀ ਸਾਂਭੀ। ਤੇ ਇੱਥੇ ਦੱਸ ਕੁੜੀ ਕੀ ਕਰੇ?
ਸਾਡੇ ਸਮਾਜ 'ਚ ਇਹੋ ਹੀ ਤੇ ਗੱਲ ਆ, ਜੇ ਕੁੜੀ ਦੇ ਉੱਤੇ ਅੱਤਿਆਚਾਰ ਹੁੰਦਾ ਵਾ ਤੇ ਮਾਂ ਪਿਓ ਕਹਿ ਦਿੰਦੇ, ਕੋਈ ਗੱਲ ਨਹੀਂ ਪੁੱਤ, ਥੋੜ੍ਹਾ ਬਹੁਤਾ ਤੇ ਸਾਰਿਆਂ ਘਰਾਂ 'ਚ ਹੁੰਦਾ, ਸਾਡੇ ਟਾਈਮ 'ਚ ਵੀ ਹੁੰਦਾ ਆ ਸੀ, ਸਾਡੀਆਂ ਸੱਸਾਂ ਵੀ ਸਾਡੇ ਨਾਲ ਇਸ ਤਰ੍ਹਾਂ ਕਰਦੀਆਂ ਆਈਆਂ ਸੀ, ਆਪਾਂ ਵੀ ਤੇ ਸਹਿਆ ਵਾ, ਤੂੰ ਵੀ ਸਹਿ ਲਾ। ਤੇ ਸਹਿ ਸਹਿ ਕੇ ਕੁੜੀ ਇੰਨੀ ਜ਼ਿਆਦਾ ਡਿਪਰੈਸ਼ਨ 'ਚ ਚਲ ਜਾਂਦੀ ਹੈ, ਉਹ ਆਪਣੇ ਆਪ ਨੂੰ ਭੁੱਲ ਜਾਂਦੀ ਹੈ। ਮੈਨੂੰ ਤੇ ਸਮਝ ਨਹੀਂ ਆਉਂਦੀ ਇਸ ਸਮਾਜ ਦੀ ਸੋਚ ਕਿਸ ਤਰ੍ਹਾਂ ਦੀ ਆ।
ਮੈਂ
ਕੁੜੀਆਂ ਨੂੰ ਕਦੀ ਇਨਸਾਫ ਮਿਲ ਪਾਊਗਾ ਕਿ ਨਹੀਂ ਮਿਲ ਪਾਊਗਾ ਇਸ ਸਮਾਜ ਦੇ ਵਿੱਚ?
ਕਿਰਨ, ਉਹ ਕਹਿੰਦੇ ਨੇ ਨਾ, ਕੁੜੀਆਂ ਆਪਣੀ ਕਿਸਮਤ ਧੁਰੋਂ ਲਿਖਾ ਕੇ ਲਿਆਂਦੀਆਂ ਨੇ। ਕਈਆਂ ਦੀ ਕਿਸਮਤ 'ਚ ਸੁੱਖ ਹੀ ਸੁੱਖ ਲਿਖੇ ਹੁੰਦੇ ਆ ਤੇ ਕਈਆਂ ਦੀ ਕਿਸਮਤ 'ਚ ਦੁੱਖ। ਤੇ ਹੁਣ ਮੈਨੂੰ ਨਹੀਂ ਪਤਾ ਮੇਰੀ ਕਿਸਮਤ 'ਚ ਕੀ ਲਿਖਿਆ।
ਕਿਸਮਤ ਦੀ ਗੱਲ ਤੁਸੀਂ ਛੱਡੋ ਦੀਦੀ, ਤੁਹਾਨੂੰ ਕੋਈ ਵੀ ਪ੍ਰੋਬਲਮ ਹੋਵੇ, ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਹੋਵੇ ਨਾ, ਤੁਸੀਂ ਮੈਨੂੰ ਆਪਣੀ ਛੋਟੀ ਭੈਣ ਸਮਝ ਕੇ ਸਾਰੀਆਂ ਗੱਲਾਂ ਕਰ ਸਕਦੇ ਜੇ। ਤੇ ਅੱਜ ਤੋਂ ਬਾਅਦ ਇਸ ਘਰ 'ਚ ਕੋਈ ਤੁਹਾਡਾ ਸਾਥ ਦੇਵੇ ਨਾ ਦੇਵੇ, ਮੈਂ ਜ਼ਰੂਰ ਤੁਹਾਡਾ ਸਾਥ ਦੇਵਾਂਗੀ।
ਮੈਨੂੰ ਪਤਾ ਕਿਰਨ, ਮੈਂ ਤੈਨੂੰ ਇੰਨੇ ਮਹੀਨਿਆਂ ਤੋਂ ਦੇਖਦੀ ਪਈ ਆ, ਤੂੰ ਇਸ਼ਿਕਾ ਵਾਸਤੇ ਕੀ ਕੁਝ ਨਹੀਂ ਕਰਦੀ ਪਈ। ਇੱਥੋਂ ਤੱਕ ਕਿ ਸਾਰੇ ਗਲਤ ਹੁੰਦੇ ਆ, ਤੂੰ ਉਹਨਾਂ ਦਾ ਜਵਾਬ ਦਿੰਦੀ ਹੈ। ਪਰ ਮੈਨੂੰ ਲੱਗਦਾ ਤੂੰ ਵੀ ਨਾ ਬੋਲਿਆ ਕਰ, ਕਿਤੇ ਤੈਨੂੰ ਹੋਰ ਮਾੜਾ ਚੰਗਾ ਨਾ ਕਹਿਣਾ ਸ਼ੁਰੂ ਕਰ ਦੇਣ।
ਉਹ ਮੈਨੂੰ ਜੋ ਮਰਜ਼ੀ ਕਹਿਣ, ਪਰ ਜੇ ਕਿਸੇ ਨੇ ਇਸ਼ਿਕਾ ਦੇ ਖਿਲਾਫ ਕੁਝ ਬੋਲਿਆ, ਉਹਦੀ ਤੇ ਮੈਂ ਇੱਕ ਗੱਲ ਵੀ ਨਹੀਂ ਸੁਣਨੀ, ਭਾਵੇਂ ਉਹ ਇਸ ਘਰ ਦਾ ਵੱਡਾ ਹੋਵੇ ਤੇ ਭਾਵੇਂ ਹੋਵੇ ਉਹ ਸੋਨੀਆ। ਤੇ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ ਮੇਰੇ ਹੁੰਦੇ ਹੋਇਆਂ, ਠੀਕ ਹੈ ਨਾ?
ਠੀਕ ਹੈ, ਚਲੋ ਕੋਈ ਤੇ ਆਇਆ ਇਸ ਘਰ 'ਚ।
ਮੰਮੀ, ਹਲੇ ਉਤਰਾਂ ਦੇ ਉਤਰਾਂ ਹੀ। ਯਾਰ, ਮੈਂ ਜਾਣਾ ਵਾਂ, ਤੁਸੀਂ ਦੱਸ ਹਲੇ ਤੱਕ ਰੈਡੀ ਨਹੀਂ ਹੋਏ।
ਐਵੇਂ ਰੋਲਾ ਪਾਈ ਜਾਨਾ, ਮੈਂ ਤਾਂ ਵੇਖ ਤਿਆਰ ਵੀ ਹੋ ਗਈ ਆ।
ਇਹਨੂੰ ਤਿਆਰ ਆਂਦੇ ਆ, ਹਲੇ ਤੁਹਾਡਾ ਸਿਰ ਵਗਣ ਵਾਲਾ ਵਾ।
ਵੇ ਸਿਰ ਵਾਲ ਹੀ ਮੇਰੇ ਇਸ ਤਰ੍ਹਾਂ ਦੇ ਹੈਗੇ ਆ। ਕੋਈ ਗੱਲ ਨਹੀਂ, ਮੈਂ ਤਿਆਰ ਆ, ਚੱਲ ਚਲੀਏ।
ਇਹ ਕਿੱਧਰ?
ਤੁਸੀਂ ਚੱਲੇ ਜੇ ਕਿਤੇ ਦੋਵੇਂ ਜਾਣੇ?
ਹੁਣ ਤੈਨੂੰ ਨਾ ਮਤਲਬ ਕਿ ਕਿ ਡੈਰੀ ਲੈ ਕੇ ਬਹਿ ਜਾ, ਜਾਣ ਲੱਗਿਆਂ ਵੀ ਨੋਟ ਕਰਾ ਦਿਆ ਕਰਾਂਗੇ, ਆਉਣ ਲੱਗਿਆਂ ਵੀ ਨੋਟ ਕਰਾਇਆ ਕਰਾਂਗੇ, ਠੀਕ ਹੈ ਨਾ, ਕਿ ਕਿੱਥੇ ਚੱਲੇ ਆ, ਕਿੰਨੇ ਵਜੇ ਚੱਲੇ ਆ।
ਮੈਂ ਤੇ ਜੈਨੂਅਨ ਹੀ ਪੁੱਛਣ ਦੀ ਆ। ਮੈਂ ਤੇ ਤਾਂ ਪੁੱਛਣ ਦੀ ਸੀਗੀ ਕਿ ਜੇ ਤੁਸੀਂ ਚੱਲੇ ਜੇ ਕਿਤੇ, ਮੈਨੂੰ ਵੀ ਨਾਲ ਲੈ ਜਾਓ। ਮੈਂ ਘਰ ਇਕੱਲੀ ਨੇ ਕੀ ਕਰਨਾ? ਮੈਂ ਘਰੇ ਬੋਰ ਹੋ ਜਾਣਾ। ਵੇਖੋ, ਤਿਆਰ ਤੇ ਮੈਂ ਹੋਈ ਆ, ਬਸ ਚੱਪਲਾਂ ਹੀ ਬਦਲਣੀਆਂ, ਮੈਂ ਇੱਕ ਮਿੰਟ 'ਚ ਬਦਲ ਕੇ ਆ ਜਾਂਦੀ ਆ। ਲੈ ਜਾਓ ਮੈਨੂੰ ਨਾਲ ਹੀ।
ਸੁਣ ਲਈ ਜੇ ਗੱਲ ਇਹਦੀ, ਨਾਲ ਲੈ ਜਾਓ। ਘਰ ਦਾ ਖਿਆਲ ਕਿੰਨੇ ਕਰਨਾ ਵਾ, ਨਾਲ ਲੈ ਜਾਓ।
ਪਰ
ਗੋਲਡੀ, ਆਹ ਗੱਲ ਤੂੰ ਬੜੀ ਵਧੀਆ ਕਹੀ ਆ ਵੀ ਘਰ ਦਾ ਧਿਆਨ ਕਿੰਨੇ ਰੱਖਣਾ ਹੈ। ਨਾਲ ਮੈਨੂੰ ਤੇ ਸਮਝ ਨਹੀਂ ਆਉਂਦੀ, ਜਿੱਥੇ ਨਾ ਤੁਹਾਨੂੰ ਨਾਲ ਚੁੱਕੀ ਫਿਰੀਏ। ਸੌ ਕੰਮ ਸਾਨੂੰ, ਅਸੀਂ ਕਿਤੇ ਆਣਾ ਜਾਣਾ ਹਰ ਥਾਂ ਤੇ ਮੈਂ ਨਾਲ ਮੈਂ ਨਾਲ ਚੱਲਾਂ, ਮੈਂ ਨਾਲ ਚੱਲਾਂ। ਵੀ ਦੱਸ, ਜਿਵੇਂ ਅਸੀਂ ਚੱਲੇ ਆ ਕਾਲੇ ਪਾਣੀ ਦੀ ਸਜ਼ਾ ਤੇ ਸਾਨੂੰ ਨਾਲ ਲੈ ਚੱਲੋ। ਨਾਲ ਮੇਰੀ ਗੱਲ ਸੁਣ, ਤੇ ਪੂਜਾ ਥੱਲੇ ਬਿਮਾਰ ਹੈਗੀ ਏ, ਉਹਨੂੰ ਕਿਸੇ ਨੇ ਚਾਹ ਪਾਣੀ ਪੁੱਛਣਾ ਹੈ। ਭੈਣ ਜੀ ਨੂੰ ਹੁਣ ਮੈਂ ਰੋਟੀ ਪਕਾ ਕੇ ਖਵਾ ਕੇ ਆਈ ਆ, ਚਾਰ ਵਜੇ ਤੱਕ ਉਹਨਾਂ ਨੇ ਰੋਟੀ ਨਹੀਂ ਖਾਧੀ ਹੈਗੀ। ਤੇ ਘਰ ਦਾ ਧਿਆਨ ਰੱਖ ਤੇ ਸਬਜ਼ੀ ਸੁਬਜੀ ਰਾਤ ਵਾਸਤੇ ਬਣਾ ਕੇ ਰੱਖੋ। ਉਹ ਵੀ ਥੱਲੇ ਬਿਮਾਰ ਪਈ ਹੈ ਤੇ ਉਹਨਾਂ ਨੂੰ ਵੀ ਟਾਈਮ ਨਾਲ ਰੋਟੀ ਚਾਹੀਦੀ ਹੁੰਦੀ ਹੈ। ਇਹ ਥੋੜਾ ਜਦੋਂ ਕਦੋਂ ਨਾਲ ਹੀ ਲੈ ਚਲੋ ਇਹਨਾਂ ਨੂੰ। ਚੱਲ ਚੱਲੀਏ ਪੁੱਤ, ਚੱਲ।
ਇਹ ਗੱਲ ਤਾਂ ਤੁਸੀਂ ਬਿਲਕੁਲ ਸਹੀ ਕਹੀ।
ਚਲੋ।
ਠਹਿਰ ਜਾ।
ਓਏ, ਇੰਨੇ ਤੇ ਤੁਰਨ ਲੱਗਿਆ ਨਾ, ਜਾਣ ਕੇ ਵਿੱਚ ਨਾ ਵਿੱਚ ਕੋਈ ਨਾ ਕੋਈ ਕੁੰਡੀ ਫਸਾਉਣੀ ਹੁੰਦੀ ਆ।
ਨਹੀਂ, ਤੇਰਾ ਨਾਲ ਹਰ ਜਗ੍ਹਾ ਤੇ ਜਾਣਾ ਸਾਡਾ ਜ਼ਰੂਰੀ ਆ ਕਿ ਨਾ ਲਖੇ ਮੈਂ ਜਾਣਾ ਹੈਗਾ ਅੱਗ
ਹਾਏ ਹਾਏ, ਨਾਲ ਕਿਉਂ ਜਾਣਾ ਹੈ? ਕਿ ਪੂਰੀ ਨਿਗਰਾਨੀ ਹੋ ਸਕੇ, ਕੀ ਲੈ ਕੇ ਆਈਆਂ, ਕੀ ਨਹੀਂ ਲੈ ਕੇ ਆਈਆਂ, ਇਹ ਸਮਝਿਆ ਕਰੋ ਤੁਸੀਂ।
ਉਹ ਛੱਡੋ, ਕਿਉਂ ਮੂਡ ਆਫ ਕਰਨ ਡੇ ਜੇ?
ਚੱਲ ਚੱਲੀਏ ਪੁੱਤ, ਚੱਲ
ਚਲੋ ਆ ਆਪਣਾ।
ਇਹਦਾ। ਅੱਛਾ, ਮੈਂ ਕਿਹਾ ਇਹਦਾ ਰੋਟੀ ਪਾਣੀ ਬਣਾ ਛੱਡੀ।
ਆਹੋ, ਸਬਜ਼ੀ ਉਹ ਪਈ ਆ, ਬਾਹਰ ਹੀ ਕੱਢੀ ਪਈ ਏ, ਕੱਟ ਕੁੱਟ ਕੇ ਬਣਾ ਲਿਆ ਜੇ।
ਚਲੋ।
ਚੱਲ ਪੁੱਤਰ।
ਹਮ, ਇਸ ਘਰ ਦੇ ਵਿੱਚ ਨਾ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਆ। ਇਹਨਾਂ ਨੇ ਦੂਜਿਆਂ ਨੂੰ ਕੀ ਸਮਝਣਾ? ਕੋਈ ਗੱਲ ਨਹੀਂ, ਉਹ ਮੈਂ ਵੀ ਇਹਨਾਂ ਨੂੰ ਦੱਸਾਂਗੀ। ਉਹ ਮੈਂ ਇਹਨਾਂ ਦੇ ਜ਼ੁਲਮ ਜ਼ਾਲਮ ਕੋਈ ਨਹੀਂ ਸਹਿਣ ਵਾਲੀ। ਆਈਆਂ ਵੱਡੀਆਂ। ਹੂੰ।
ਓਹੋ, ਕੋਲਾ।
ਹਾਏ ਹਾਏ, ਬੈਲਾਂ ਮਾਰੀ ਜਾਂਦੇ ਆ। ਕੋ ਨੀ ਕਿਰਨ, ਹਾਏ ਹੈ ਦੱਸ ਭੈਣ ਜੀ, ਰੋਕਲ ਹੈਗੀ ਕਿ ਨਹੀਂ ਹੈਗੀ?
ਇਹ ਇਹ ਤੇ ਅੱਜ ਸੁੱਤੀ ਪਈ ਹੈ, ਜਿਵੇਂ ਅਫੀਮ ਖਾ ਕੇ ਸੁੱਤੀ ਪਈ ਜੇ।
ਬਸ ਬੰਦਾ ਪੁੱਛੇ ਫੀਮ ਖਾ ਕੇ ਸੁੱਤੀ ਆ।
ਓਹੋ,
ਫੋਨ ਕਰੋ ਮੰਮੀ ਨੂੰ।
ਫੋਨ ਮੈਂ ਲੈ ਕੇ ਨਹੀਂ ਸੀ ਗਈ।
ਆ ਮੇਰੇ ਕੋਲ ਹੈਗਾ ਜੀ, ਕਰ ਲੋ ਸੋ। ਹਾਏ, ਉਧਰੋਂ ਤੇ ਗਰਮੀ ਹੈ ਨਹੀਂ, ਇੱਥੇ ਕੋਈ ਬਦਲਾ ਵੀ ਲੈਂਦੀ ਸਾਡੇ ਕੋਲੋਂ।
ਜਾਣ ਕੇ ਨਹੀਂ ਖੋਲਣ ਡਈ।
ਬ- ਗੱਲ ਆਈ ਆ।
ਬੜੀ ਬਲਾ ਵਾ ਇਹ।
ਬੈਲ ਹੁਣ ਡਈ ਚੁੱਕਣ ਨਹੀਂ ਡਈ।
ਹਾਂ, ਆਈ ਆਈ ਆਈ।
ਨਾ ਇੰਨੀ ਦੇਰ ਦਾ ਬੂਹਾ ਖੜਕਾਣ ਡਏ ਸੀ ਤੇ ਤੈਨੂੰ ਪਤਾ ਨਹੀਂ ਲੱਗਦਾ ਹੈ? ਕਿੰਨੀਆਂ ਆਵਾਜ਼ਾਂ ਮਾਰੀਆਂ ਤੈਨੂੰ? ਆ ਘੋੜੇ ਵੇਚ ਕੇ ਸੁੱਤੀ ਸੀ? ਤੈਨੂੰ ਦਿਨੇ ਹੀ ਇੰਨੀ ਨੀਂਦ ਆ ਜਾਂਦੀ ਆ।
ਜਾਣ ਕੇ ਅਖੇ ਟਾਈਮ ਮਿਲਿਆ ਹੋਣਾ, ਆਂਦੀ ਹੋਣੀ ਘਰੇ ਕੋਈ ਨਹੀਂ, ਆਪਾਂ ਅੱਜ ਰਾਜਿਆਂ ਨੂੰ ਸੌਂਦੇ ਆ ਕਿ।
ਉਹ ਗੱਲ ਪਤਾ ਕੀ ਆ, ਮੈਨੂੰ ਨਾ ਚਾਬੀ ਨਹੀਂ ਲੱਭਣ ਦੀ ਸੀਗੀ। ਚਾਬੀ ਲੱਭਣ ਗਈ ਮੈਂ ਉਹ ਕਮਰੇ 'ਚ, ਆਹ ਕਮਰੇ 'ਚ, ਇੱਧਰ ਰਸੋਈ 'ਚ, ਫੇਰ ਮਸਾਂ ਜਾ ਕੇ ਮੈਨੂੰ ਚਾਬੀ ਲੱਭੀ, ਫੇਰ ਮੈਂ ਬੂਹਾ ਖੋਲਿਆ ਮੰਮੀ।
ਇਹਨੇ ਤੇ ਚਾਬੀ ਐਵੇਂ ਸਾਂਭ ਛੱਡੀ ਜਿਵੇਂ ਝਾਈ ਜੀ ਟਰੰਕ ਨੂੰ ਤਾਲਾ ਨਹੀਂ ਲਾ ਕੇ ਰੱਖਦੇ, ਤੇ ਮੈਨੂੰ ਤਾਂ ਲੱਗਦਾ ਉਸ ਟਰੰਕ 'ਚ ਤੇਰੀ ਚਾਬੀ ਲਾਤੀ।
ਨੀ ਇੱਥੇ ਸੱਤੀ ਸਵੇਰੇ ਚੋਰ ਪੈਣ ਡਏ ਆ। ਆ ਵੇਖ ਲਾ ਵੇ ਆ ਤੇਰੀ ਜਨਾਨੀ ਦਾ ਹਾਲ।
ਉਹ ਗੱਲ ਪਤਾ ਕੀ ਆ, ਘਰ ਮੈਂ ਇਕੱਲੀ ਸੀਗੀ ਤੇ ਫੇਰ ਕੀ ਕਹਿੰਦੇ ਆ, ਲੋਕ ਲਾਕ ਤੇ ਕਰਕੇ ਹੀ ਰੱਖਣਾ ਸੀਗਾ ਨਾ। ਇਹ ਤੇ ਸਗੋਂ ਤੁਹਾਨੂੰ ਮੈਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਆ ਕਿ ਮੈਂ ਘਰ ਦਾ ਕਿੰਨਾ ਧਿਆਨ ਰੱਖਦੀ ਆ।
ਮਰ ਗਈ ਆ ਗਰਮੀ 'ਚ। ਤੇ ਮੈਨੂੰ ਇੱਕ ਗੱਲ ਸੁਣ ਕਿਰਨ, ਸਫਾਈ ਕੋ ਨਹੀਂ ਕੀਤੀ?
ਸਫਾਈ ਕੀਤੀ ਆ ਮੈਂ।
ਕੀਤੀ ਆ?
ਹਾਂਜੀ।
ਤੇ ਜੇ ਇਹਨੂੰ ਸਫਾਈ ਕਹਿੰਦੇ ਆ ਤੇ ਗੰਦ ਕਿਹਨੂੰ ਕਹਿੰਦੇ ਆ? ਆ ਇੱਥੇ ਵੇ, ਆ ਵੇ ਕੱਪੜੇ ਸਵੇਰ ਦੇ, ਆਹ ਦੇਖ, ਸਵੇਰੇ ਗੋਲਡੀ ਲੈਪਟਾਪ ਤੇ ਬਹਿ ਕੇ ਕੰਮ ਪਿਆ ਕਰਦਾ ਸੀ, ਗਲਾਸ ਉੱਥੇ ਹੀ ਪਿਆ। ਆਹ ਦੇਖ, ਆ ਕੀ ਬ- ਸੋਫੇ ਤੇ ਕਵਰ ਵੀ ਨਹੀਂ ਉਹ ਸੈੱਟ ਕਿਤੇ, ਤੇ ਸਫਾਈ ਕੀਤੀ ਕਿੱਥੋਂ ਹੀ?
ਮੇਰੀ ਗੱਲ ਸੁਣੋ, ਆ ਵੇਖੋ, ਆ ਮੈਂ ਪੌੜੀ ਰੱਖ ਕੇ ਗਈ ਸੀ ਇੱਥੇ। ਇਹਨੂੰ ਮੈਂ ਕਹਿ ਕੇ ਗਈ ਸੀ ਕਿ ਮੇਰੇ ਆਂਦਿਆਂ ਤੱਕ ਸਾਰੇ ਪੱਖੇ ਸਾਫ਼ ਕਰ ਦੀ। ਦੂਜੀ ਗੱਲ, ਆ ਸਟੈਂਡ ਤਾਂ ਉਤਰਾ ਹੀ ਪਿਆ ਹੋਇਆ, ਧੁੱਪ ਲੱਗੀ ਸੀ ਤੇ ਬਾਹਰ ਕੱਪੜੇ ਸੁੱਕਣੇ ਪਾ ਦੇਣੇ ਸੀ।
ਮੇਰੀ ਗੱਲ ਸੁਣੋ ਮੰਮੀ, ਆ ਪੌੜੀ ਤੁਸੀਂ ਇੱਥੇ ਰੱਖ ਤੇ ਗਏ, ਮੈਂ ਪੱਖੇ ਸਾਫ਼ ਨਹੀਂ ਕਰਨੇ ਕਿਉਂਕਿ ਮੇਰੇ ਕੋਲ ਨਹੀਂ ਇਹ ਕੰਮ ਹੁੰਦਾ।
ਕਿਉਂ ਨਹੀਂ ਕਰਨੇ?
ਨਹੀਂ, ਮੈਂ ਕਰ ਹੀ ਨਹੀਂ ਸਕਦੀ। ਜੇ ਤੁਹਾਨੂੰ ਇੰਨਾ ਹੀ ਹੈਗਾ ਨਾ, ਤੁਸੀਂ ਆਪੇ ਹੀ ਦੋਵੇਂ ਜਾਣੇ ਕਰ ਲਓ ਰਲ ਮਿਲ ਕੇ, ਕਿਉਂਕਿ ਮੇਰੇ ਤੇ ਵੇਖੋ ਜੁਆਇੰਟਸ ਦੇ ਵਿੱਚ ਪੇਨ ਹੁੰਦੀ ਆ, ਮੈਂ ਐਵੇਂ ਚੜ ਜਾਂਗੀ, ਉੱਪਰੋਂ ਥੱਲੇ ਡਿੱਗ ਜਾਂਗੀ, ਤੁਹਾਨੂੰ ਵਕਤ ਵੱਖਰਾ ਪੈ ਜਾਣਾ।
ਹਾਏ ਹਾਏ।
ਮੈਂ ਤੇ ਤਾਂ ਕਹਿਣੀ ਆ, ਉਸ ਤਰ੍ਹਾਂ ਤੇ ਮੈਂ ਸਾਰਾ ਕੰਮ ਕਰ ਹੀ ਦੇਣਾ ਸੀ। ਆ ਰਹੀ ਗੱਲ ਆਹ ਵਾਲੀ, ਆ ਬੂਹਾ ਖੁੱਲਾ ਸੀਗਾ ਨਾ, ਤਾਂ ਕਰਕੇ ਬਾਹਰੋਂ ਸਾਰਾ ਸਮਾਨ ਅੰਦਰ ਆ ਗਿਆ। ਆ ਪਤਾ ਨਹੀਂ ਕੀ ਕੀ ਆ ਗਿਆ ਅੰਦਰ ਤੇ।
ਰਾਸ਼ਨ ਤੇ ਤੂੰ ਮੇਰੇ ਨਾਲੋਂ ਦੂਣਾ ਖਾਨੀ ਆ ਤੇ ਕੰਮ ਤੂੰ ਆਨੀ ਮੇਰੇ ਕੋ ਹੁੰਦਾ ਨਹੀਂ।
ਨਹੀਂ, ਰਾਸ਼ਨ ਤੇ ਮੈਂ ਖਾਂਦੀ ਆ, ਪਰ ਮੇਰਾ weight ਵੀ ਤੇ ਵੇਖੋ, ਪੌੜੀ ਤੇ ਚੜ ਗਈ, ਉੱਪਰੋਂ ਥੱਲੇ ਡਿੱਗ ਗਈ, ਹੱਡੀ ਮੇਰੀ ਟੁੱਟ ਗਈ, ਵਕਤ ਤੁਹਾਨੂੰ ਪੈ ਜਾਣਾ, ਸੇਵਾ ਕਰਨੀ ਪੈਣੀ।
ਨਹੀਂ, ਪੌੜੀ ਤੇਰੇ ਪੌੜੀ ਤੇਰੇ ਵਜਨ ਦੇ ਹਿਸਾਬ ਨਾਲ ਲਿਆਂਦੀ ਸੀ, ਮੈਨੂੰ ਪਤਾ ਵਾ ਕਿ ਭਾਰੀ ਆ ਤੂੰ।
ਵਜਨ ਦੇ ਹਿਸਾਬ ਨਾਲ ਤੇ ਲਿਆਂਦੀ, ਜੇ ਮੈਂ ਉੱਤੋਂ ਡਿੱਗ ਗਈ ਨਾ, ਫਿਰ ਮੰਮੀ ਨੂੰ ਮੈਨੂੰ ਬਹਾਵ ਕੇ ਖਵਾਉਣਾ ਪੈਣਾ ਵਾ। ਇਸ ਕਰਕੇ ਮੈਂ ਨਾ ਅਹ, ਸਮਝਿਆ ਹੀ ਨਹੀਂ।
ਇਹਦੇ ਕੋਲ ਗੋਲਡੀ ਹਰ ਗੱਲ ਦਾ ਜਵਾਬ ਹੈਗਾ ਈ।
ਬਹਾਨੇ ਬਹਾਨੇ।
ਸਬਜ਼ੀ ਬਣਾਈ ਹੈ ਕਿ ਨਹੀਂ ਉਹ ਬਣਾਈ, ਮੈਨੂੰ ਇਹ ਦੱਸ ਤੂੰ।
ਸਬਜ਼ੀ ਮੈਂ ਬਣਾ ਦਿੰਨੀ ਆ, ਤੁਸੀਂ ਇੱਥੇ ਰੁਕੋ, ਮੈਂ ਬਣਾ ਦਿੰਨੀ।
ਹਾਏ ਅਜੇ, ਹਾਏ ਮੈਂ ਮਰ ਜਾ, ਅਜੇ ਬਣਾ ਦੇਨੀ ਆ।
ਹਜੇ ਸਬਜ਼ੀ ਵੀ ਬਣਨ ਵਾਲੀ ਆ।
ਹਾਏ ਰੱਬਾ,
ਇਹ ਗੱਲ ਉਹੀ ਜੇ, ਇਹ ਨਾ ਆਪਣੇ ਜਾਣ ਤੋਂ ਬਾਅਦ ਨਾ ਇਹਨੇ ਕੀਤਾ ਕੁਛ ਨਹੀਂ, ਸਿਰਫ ਸੁੱਤੀ ਆ, ਹੋਰ ਇਹਨੇ ਕੁਝ ਨਹੀਂ ਕੀਤਾ।
ਵੇ ਭਰਾਵਾ, ਉਹ ਤਾਈ ਤੇਰੀ ਨੂੰ ਰੋਟੀ ਦੇਣੀ ਆ, ਉਹਦੇ ਅੱਗੇ ਦੁਪਹਿਰੀ ਪਈ ਬੋਲਦੀ ਸੀ।
ਉਹਨਾਂ ਵੀ ਨਹੀਂ ਦਿੱਤੀ, ਉਹ ਵੀ ਨਹੀਂ ਦਿੱਤੀ ਹੋਣੀ। ਚਲੋ ਜਾਓ ਕਰੋ, ਐਵੇਂ ਇਹਦੇ ਆਸਰੇ ਨਾ ਰਹੋ।
ਨੀ ਕਿਰਨ, ਤਾਈ ਨੂੰ ਰੋਟੀ ਦਿੱਤੀ ਆ ਕਿ ਨਹੀਂ ਉਹ ਦਿੱਤੀ?
ਕੱਢੋ ਆ ਬਾਹਰ ਕੱਢੋ, ਕਿੱਡਾ ਬੁਰਾ ਲੱਗਣ ਡਿਆ।
ਆ ਜਸਬੀਰ, ਅਸੀਂ ਲੱਗੀਏ।
ਸਾਰੇ ਆਪਣਾ ਹੀ ਭੁੱਲੀ ਜਾਂਦੇ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ।
ਬੁੜ ਬੁੜ ਨਾ ਕਰੀ ਜਾ। ਇਹ ਜੋ ਤੂੰ ਬਾਹਰ ਕਰਕੇ ਆਈ ਆ ਨਾ, ਇਹ ਬਹੁਤਾ ਵਧੀਆ ਤੇ ਨਹੀਂ ਕਰਕੇ ਆਈ।
ਮੈਂ ਕੀ ਕਿਹਾ? ਮੈਂ ਤੇ ਨਾਰਮਲ ਤਰੀਕੇ ਦੇ ਨਾਲ ਹੀ ਉਹਨਾਂ ਨਾਲ ਗੱਲ ਕੀਤੀ। ਤੁਹਾਨੂੰ ਪਤਾ ਤੇ ਹੈਗਾ ਵਾ ਮੇਰੀ ਜੁਆਇੰਟਸ ਦੇ ਵਿੱਚ ਪੇਨ ਹੁੰਦੀ ਆ, ਮੈਂ ਪੌੜੀ ਚੜ੍ਹ ਕੇ ਇੰਨਾ ਪੱਖਾ ਕਿਵੇਂ ਸਾਫ਼ ਕਰ ਸਕਦੀ ਹਾਂ? ਆਪਣਾ ਘਰ ਛੋਟਾ ਵਾ, ਕਿੰਨੇ ਪੱਖੇ ਆਪਣੇ ਘਰ ਦੇ ਵਿੱਚ। ਇਸ
ਕਿਰਨ, ਕੰਮ ਕਰਨਾ ਹੋਵੇ ਤੇ ਸੌ ਤਰੀਕੇ ਆ, ਨਾ ਕਰਨਾ ਹੋਵੇ ਤੇ ਫਿਰ ਵੀ ਸੌ ਬਹਾਨੇ ਆ, ਠੀਕ ਹੈ?
ਉਹ ਤੁਸੀਂ ਤੇ ਮੇਰਾ ਸਾਥ ਦਿਓ ਇਸ ਘਰ ਦੇ ਵਿੱਚ, ਬਾਕੀਆਂ ਤੋਂ ਤੇ ਮੈਂ ਕੀ ਆਸ ਰੱਖਾਂ? ਤੁਹਾਡੇ ਕਰਕੇ ਮੈਂ ਆਪਣਾ ਪਰਿਵਾਰ ਛੱਡ ਕੇ ਆਈ ਆ ਕਿ ਤੁਸੀਂ ਮੇਰਾ ਸਾਥ ਦਿਓਗੇ। ਜੇ ਤੁਸੀਂ ਇਤਨਾ ਕਰੋਗੇ, ਮੈਂ ਫਿਰ ਕਿਸ ਆਸਰੇ ਇਸ ਘਰ ਦੇ ਵਿੱਚ ਰਹਿਣੀ ਆ?
ਕੀ ਸਾਥ ਦਵਾਂ ਤੇਰਾ ਮੈਂ? ਦੱਸ ਨਾ ਕੀ ਸਾਥ ਦਵਾਂ ਤੇਰਾ ਮੈਂ? ਜ਼ਬਾਨ ਤੇ ਤੇਰੀ ਐ ਦਿਨੋਂ ਦਿਨ ਵਧੀ ਜਾਣ ਡਈ ਐ, ਜਿਸ ਤਰ੍ਹਾਂ ਨਵਾਂ ਹਾਈਵੇ ਬਣਨ ਡਿਆ ਹੋਵੇ। ਕੱਲ ਕਿਸ ਤਰ੍ਹਾਂ ਤੂੰ ਦੀਦੀ ਨੂੰ ਕੱਢਿਆ ਘਰੋਂ ਬਾਹਰ, ਕੀ ਕੁਛ ਨਹੀਂ ਬੋਲੀ ਤੂੰ? ਉਹ ਰੋਂਦੀ ਗਈ ਆ, ਰੋਂਦੀ ਗਈ ਆ।
ਪਰ ਉਹਨਾਂ ਨੇ ਕੁਛ ਅੱਗੋਂ ਕਿਹਾ ਹੋਣਾ ਤੇ ਮੈਂ ਇਸ ਤਰ੍ਹਾਂ ਰਿਐਕਟ ਕੀਤਾ ਨਾ। ਤੁਸੀਂ ਪੂਰੀ ਗੱਲ ਕਦੇ ਵੀ ਨਹੀਂ ਸੁਣਦੇ, ਤੁਹਾਨੂੰ ਸੱਚਾਈ ਦਾ ਕੁਛ ਵੀ ਪਤਾ ਨਹੀਂ ਹੁੰਦਾ ਤੇ ਪਹਿਲਾਂ ਹੀ ਰਿਐਕਟ ਕਰ ਦਿੰਦੇ ਜੇ।
ਕਿਰਨ, ਸੱਚੀ ਗੱਲ ਤੇ ਮੈਨੂੰ ਇਹ ਲੱਗਦੀ ਆ ਕਿ ਜਿਸ ਤਰ੍ਹਾਂ ਨਾ ਤੂੰ ਘਰ ਨੂੰ ਨਾ ਅਸੈਪਟ ਹੀ ਨਹੀਂ ਕਰਨਾ ਚਾਹੁੰਦੀ, ਤੇ ਨਾ ਤੂੰ ਮੈਨੂੰ ਅਸੈਪਟ ਕਰਨਾ ਚਾਹੁੰਦੀ ਆ, ਨਾ ਤੂੰ ਘਰਦਿਆਂ ਨੂੰ ਅਸੈਪਟ ਕਰਨਾ ਚਾਹੁੰਦੀ ਆ।
ਮੈਂ ਘਰ ਨੂੰ
ਤੂੰ ਜੋ ਚਾਹੁੰਦੀ ਆ ਨਾ, ਮੈਨੂੰ ਸਾਫ਼-ਸਾਫ਼ ਲਫ਼ਜ਼ਾਂ 'ਚ ਦੱਸ ਦੇ, ਆਪਾਂ ਉਸੇ ਤਰ੍ਹਾਂ ਹੀ ਨਿਬੇੜ ਲੈਂਦੇ ਆ।
ਉਹ ਇਹ ਘਰ ਵਾਲੇ ਮੈਨੂੰ ਐਕਸੈਪਟ ਨਹੀਂ ਕਰਨਾ ਚਾਹੁੰਦੇ। ਮੈਨੂੰ ਕੀ, ਇਸ ਘਰ ਦੀ ਕਿਸੇ ਨੂੰ ਨਹੀਂ ਐਕਸੈਪਟ ਕਰਦੇ, ਕਿਸੇ ਨੂੰਹ ਨੂੰ ਨਹੀਂ ਐਕਸੈਪਟ ਕਰਦੇ।
ਕਿਉਂ? ਤੂੰ ਨ- ਪਹਿਲੀ ਵਾਰੀ ਆ, ਮਤਲਬ ਕਿ ਕੀ ਕੀ ਘਰ 'ਚ ਪਹਿਲੀ ਨੂੰਹ ਆਈ ਆ ਹੈ? ਬਾਕੀ ਸਾਰੀਆਂ ਨਹੀਂ ਵਸਣ ਡਈਆਂ?
ਵਿਚਾਰੀਆਂ ਜਿਹੜੀਆਂ ਸਾਰੀਆਂ ਵਸਣ ਦੀਆਂ, ਉਹ ਜਿਸ ਤਰ੍ਹਾਂ ਵਸਣ ਦੀਆਂ ਨਾ, ਤੁਸੀਂ ਤੇ ਚਲ ਜਾਂਦੇ ਜੀ ਆਫਿਸ, ਇਹ ਮੈਨੂੰ ਹੀ ਪਤਾ ਵਾ ਕਿਸ ਤਰ੍ਹਾਂ ਉਹ ਵਸਣ ਦੀਆਂ ਵਾ।
ਆਹ
ਸਿਰਫ ਇਸ ਕਰਕੇ ਚੁੱਪ ਰਹਿੰਦੀਆਂ ਵਾ ਕਿ ਵਿਚਾਰੀਆਂ ਦੇ ਪੇਕੇ ਕੀ ਦੁੱਖ ਝੇਲਣਗੇ ਜੇ ਉਹ ਸਾਰਾ ਕੁਝ ਆਪਣੇ ਪੇਕੇ ਦੱਸ ਦੇਣ। ਤੇ ਮੰਜੂ ਭਾਬੀ ਦਾ, ਉਹਨਾਂ ਦਾ ਤੇ ਤੁਹਾਨੂੰ ਸਾਰਾ ਹੀ ਪਤਾ ਵਾ ਕੀ ਕੁਛ ਉਹਨਾਂ ਦੇ ਨਾਲ ਹੋਇਆ ਕਿ ਨਹੀਂ ਪਤਾ। ਤਾਈ ਜੀ ਨੇ ਮਿਰਚਾਂ ਤੱਕ ਉਹਨਾਂ ਨੂੰ ਖਵਾ ਦਿੱਤੀਆਂ, ਉਦੋਂ ਕੋਈ ਨਹੀਂ ਬੋਲਿਆ।
ਉਹ ਕਦੋਂ ਖਵਾਈਆਂ? ਮੈਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ। ਉਹ ਗੱਲ ਹੁਣ ਤੈਨੂੰ ਵੀ ਪਤਾ ਵਾ ਕਿ ਕੋਈ ਨਹੀਂ ਨਾ ਵੇਖਣ ਡਿਆ, ਕੋਈ ਨਹੀਂ ਸੁਣਨ ਡਿਆ, ਤੂੰ ਤਦ ਕਰਕੇ ਕੋਲੋਂ ਬਣਾ ਬਣਾ ਗੱਲਾਂ ਮੈਨੂੰ ਕਰਨ ਡਈ ਕਿ ਮੈਂ ਕਿਹੜੀਆਂ ਜਾ ਕੇ ਵੈਰੀਫਾਈ ਕਰਨੀਆਂ ਕਿਸੇ ਕੋ।
ਕਾਸ਼ ਇਸ ਘਰ ਦੇ ਵਿੱਚ ਹਰ ਜਗ੍ਹਾ ਤੇ ਕੈਮਰੇ ਲੱਗੇ ਹੁੰਦੇ, ਤਾਂ ਕਿ ਆ ਜਿਹੜੇ ਅ, ਨਕਾਬ ਪਾ ਕੇ ਸਾਰੇ ਘੁੰਮਦੇ ਆ ਨਾ, ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ।
ਐਡੀ ਪਾਗਲ ਆ ਦੱਸ ਮਾਤਾ ਕੀ ਉਹਨੂੰ ਮਿਰਚਾਂ ਖਵਾ ਦੂਗੀ? ਉਹ ਜਾ ਨਹੀਂ ਕਿਰਨ, ਐਵੇਂ ਕੋਲੋਂ ਨਾ ਮਾਰੀ ਜਾਇਆ ਕਰ।
ਇਸ਼ਿਕਾ,
ਹਾਂ ਪੁੱਤਰ,
ਆ ਜਾ ਇਸ਼ਿਕਾ।
ਬਹਿ ਜਾ ਪੁੱਤਰ, ਬਹਿ ਜਾ।
ਚਾਚੂ, ਤੁਸੀਂ ਚਾਚੀ ਦੀ ਗੱਲ ਕਿਉਂ ਨਹੀਂ ਸੁਣਦੇ ਪਏ? ਚਾਚੀ ਜੋ ਵੀ ਕਹਿ ਰਹੇ ਨੇ, ਉਹ ਸੱਚ ਹੀ ਕਹਿ ਰਹੇ ਨੇ। ਮਿਰਚਾਂ ਉਹ ਵੱਡੀ ਮੰਮੀ ਨੂੰ ਖਵਾਈਆਂ ਗਈਆਂ ਨੇ, ਮੈਂ ਆਪਣੀ ਅੱਖੀਂ ਵੇਖੀਆਂ ਵਾਂ।
ਇਸ਼ਿਕਾ, ਇਹ ਤਾਈ ਨੇ ਮਿਰਚਾਂ ਖਵਾਈਆਂ?
ਹਾਂਜੀ ਚਾਚੂ। ਤੇ ਰਹਿ ਗਈ ਗੱਲ ਭੂਆ ਜੀ ਦੀ, ਤੇ ਚਾਚੂ ਤੁਹਾਨੂੰ ਨਹੀਂ ਪਤਾ ਉਹਨਾਂ ਨੇ ਮੈਨੂੰ ਕੀ ਕੁਝ ਕਿਹਾ। ਉਹਨਾਂ ਨੇ ਮੈਨੂੰ ਇੰਨੇ ਮਿਹਣੇ ਮਾਰੇ ਤੇ ਉਹਨਾਂ ਨੇ ਤੇ ਮੈਨੂੰ ਇਹ ਵੀ ਤੱਕ ਕਹਿ ਦਿੱਤਾ ਕਿ ਤੂੰ ਇਸ ਘਰ ਦੇ ਵਿੱਚ ਬੋਝ ਹੈ ਤੇ ਮੈਨੂੰ ਭਤੀਜਾ ਚਾਹੀਦਾ ਸੀ। ਤੇ ਉੱਥੇ ਚਾਚੀ ਮੇਰਾ ਸਟੈਂਡ ਲੈਣ ਆਏ ਸੀ।
ਇਹ ਗੱਲਾਂ ਕੱਲ ਕਰਕੇ ਗਈ ਆ?
ਹਾਂਜੀ ਚਾਚੂ। ਤੇ ਨਾਲੇ ਚਾਚੂ, ਜਿਹੜਾ ਸਟੈਂਡ ਮੇਰੀ ਮੰਮਾ ਨੂੰ ਮੇਰੇ ਵਾਸਤੇ ਲੈਣਾ ਚਾਹੀਦਾ ਵਾ, ਉਹ ਚਾਚੀ ਮੇਰੇ ਵਾਸਤੇ ਹਮੇਸ਼ਾ ਲੈਂਦੇ ਆ ਤੇ ਚਾਚੀ ਮੈਨੂੰ ਹਮੇਸ਼ਾ ਸਮਝਾਉਂਦੇ ਨੇ। ਤੇ ਚਾਚੂ, ਬਾਕੀ ਤੁਸੀਂ ਆਪ ਹੀ ਸਮਝਦਾਰ ਜੇ, ਤੇ ਮੈਨੂੰ ਤੁਹਾਡੇ ਤੋਂ ਇਹ ਐਕਸਪੈਕਟੇਸ਼ਨ ਨਹੀਂ ਹੈਗੀ ਕਿ ਤੁਸੀਂ ਚਾਚੀ ਦੇ ਨਾਲ ਇੱਦਾਂ ਬਿਹੇਵ ਕਰੋ।